ਦੁੱਧ ਦੀ ਮਲਾਈ ਤੋਂ ਤੁਸੀਂ ਦੋ ਮਿੰਟ ਦੇ ਵਿੱਚ ਕਿਵੇਂ ਮੱਖਣੀ ਤਿਆਰ ਕਰ ਸਕਦੇ ਹੋ, ਸਿਰਫ ਆਪਾਂ ਇੱਕ ਚਮਚੇ ਦੇ ਨਾਲ ਹੀ ਮੱਖਣੀ ਤਿਆਰ ਕਰਕੇ ਦਿਖਾਵਾਂਗੇ। ਨਾ ਤਾਂ ਆਪਾਂ ਨੂੰ ਅੱਜ ਦੇਖੋ ਜੀ ਬਿਜਲੀ ਦੀ ਲੋੜ ਆ, ਨਾ ਹੀ ਮਧਾਣੀ ਦਾ ਚਾਟੀ, ਨਾ ਹੀ ਆਪਾਂ ਵਿੱਚ ਇਹਦੇ ਪਾਣੀ ਐਡ ਕਰਾਂਗੇ। ਸਿਰਫ ਦੋ ਮਿੰਟ ਦੇ ਵਿੱਚ ਤੁਹਾਡੀ ਮੱਖਣੀ ਬਣ ਕੇ ਤਿਆਰ ਹੋ ਜੂਗੀ। ਤੁਸੀਂ ਹਰ ਰੋਜ਼ ਤਾਜ਼ੀ ਮੱਖਣੀ ਬਣਾ ਕੇ ਖਾ ਸਕਦੇ ਹੋ। ਦੇਖੋ ਆਪਣੀ ਵਿਪ ਕਰੀਮ ਬਣ ਗਈ ਤੇ ਇੱਕ ਮਿੰਟ ਹੋਰ ਲੱਗੂਗਾ, ਸਿਰਫ ਆਪਾਂ ਇਹਨੂੰ ਹਿਲਾਵਾਂਗੇ ਤੇ ਆਪਣੀ ਇਹ ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਗਈ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ। ਚਲੋ ਹੁਣ ਆਪਾਂ ਜੀ ਤੁਹਾਨੂੰ ਪ੍ਰੋਪਰ ਦੱਸਦੇ ਹਾਂ ਕਿਵੇਂ ਆਪਾਂ ਨੇ ਮੱਖਣੀ ਤਿਆਰ ਕੀਤੀ ਆ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਨਾ ਮਲਾਈ ਤੋਂ, ਦੁੱਧ ਦੀ ਮਲਾਈ ਤੋਂ ਨਾ ਮੱਖਣ ਤਿਆਰ ਕਰਾਂਗੇ, ਉਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ, ਸਿਰਫ ਦੋ ਮਿੰਟ ਦੇ ਵਿੱਚ। ਇੱਕ ਜਾਂ ਤੁਸੀਂ ਚਮਚੇ ਨਾਲ ਵੀ ਮੱਖਣ ਬਣਾ ਸਕਦੇ ਹੋ, ਇੱਕ ਇਸ ਤਰੀਕੇ ਨਾਲ ਗ੍ਰਾਈਂਡਰ ਵੀ ਲੈ ਸਕਦੇ ਹੋ, ਉਹਦੇ ਨਾਲ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਤਰੀਕਾ ਹੈ ਜੀ। ਤੇ ਆਪਣਾ ਮੱਖਣ ਵੀ ਬਣ ਕੇ ਬਿਲਕੁਲ ਹੀ ਦੁੱਗਣਾ ਤਿਆਰ ਹੋ ਜੂ। ਉਹ ਇਸ ਕਰਕੇ ਦੇਖੋ ਜੀ, ਕਈ ਭੈਣਾਂ ਕਹਿ ਦਿੰਦੀਆਂ ਦੁੱਗਣਾ ਕਿਵੇਂ ਬਣ ਕੇ ਤਿਆਰ ਹੋ। ਇਹਦੇ ਵਿੱਚ ਨਾ ਤਾਂ ਆਪਾਂ ਨੇ ਜੀ ਪਾਣੀ ਐਡ ਕਰਨਾ, ਠੀਕ ਹੈ ਜੀ, ਸਿੱਧਾ ਹੀ ਡਾਇਰੈਕਟ ਆਪਾਂ ਮਲਾਈ ਤੋਂ ਹੀ ਮੱਖਣ ਤਿਆਰ ਕਰਾਂਗੇ। ਤੇ ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਬਿਲਕੁਲ ਵੀ ਸਕਿੱਪ ਨਾ ਕਰਿਓ। ਤੇ ਆਪਾਂ ਦੋ ਮਿੰਟ ਦੇ ਵਿੱਚ ਤੁਹਾਨੂੰ ਇਹ ਮਲਾਈ ਤੋਂ ਮੱਖਣ ਤਿਆਰ ਕਰਕੇ ਦਿਖਾਵਾਂਗੇ। ਇਹ ਹੈਗੀ ਹੈ ਜੀ ਮਲਾਈ ਆਪਣੀ ਪੰਜ ਛੇ ਦਿਨਾਂ ਦੀ ਮਲਾਈ ਆ। ਇਹ ਮਲਾਈ ਹੈਗੀ ਆਪਣੀ ਪ੍ਰੋਪਰ ਮੱਝ ਦੇ ਦੁੱਧ ਦੀ, ਠੀਕ ਆ ਜੀ। ਦੇਖੋ ਗਾਂ ਦੇ ਦੁੱਧ ਦੀ ਥੋੜ੍ਹੀ ਜਿਹੀ ਘੱਟ ਨਿਕਲਦੀ ਆ ਤੇ ਮੱਝ ਦੇ ਦੁੱਧ ਦੀ ਥੋੜ੍ਹੀ ਜਿਹੀ ਜ਼ਿਆਦਾ ਮਲਾਈ ਹੁੰਦੀ ਆ, ਠੀਕ ਆ ਜੀ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਪ੍ਰੋਪਰ ਦੱਸ ਦਿੰਦੀ ਆ ਵੀ ਇਹ ਹੈਗੀ ਆਪਣੇ ਮੱਝ ਦੇ ਦੁੱਧ ਦੀ। ਜੇ ਇਹ ਆਪਣਾ ਮੱਖਣ ਬਣ ਕੇ ਦੁੱਗਣਾ ਤਿਆਰ ਹੋਊਗਾ ਤੇ ਤੁਸੀਂ ਹਿਸਾਬ ਲਾ ਸਕਦੇ ਹੋ ਜੀ ਆਪਣਾ ਦੇਸੀ ਘਿਓ ਵੀ ਬਣ ਕੇ ਦੁੱਗਣਾ ਹੀ ਤਿਆਰ ਹੋ ਸਕਦਾ, ਠੀਕ ਆ ਜੀ। ਤੇ ਚਲੋ ਆਪਾਂ ਜੀ ਇੱਕ ਖੁੱਲੇ ਜਿਹੇ ਭਾਂਡੇ ਦੇ ਵਿੱਚ ਇਹਨੂੰ ਮਲਾਈ ਨੂੰ ਪਾ ਲੈਂਦੇ ਹਾਂ। ਪਹਿਲਾਂ ਆਪਾਂ ਆਹ ਲਵਾਂਗੇ ਟੁਸਕ, ਜਿਹਦੇ ਵਿੱਚ ਆਪਾਂ ਮਲਾਈ ਨੂੰ ਐਡ ਕਰਾਂਗੇ, ਠੀਕ ਹੈ ਜੀ। ਲਓ ਜੀ, ਆਪਾਂ ਇਹਦੇ ਵਿੱਚ ਕੋਈ ਚੀਜ਼ ਹੋਰ ਨਹੀਂ ਐਡ ਕਰਨੀ ਹੈਗੀ, ਸਿਰਫ ਇਹ ਤੁਸੀਂ ਪਲਾਸਟਿਕ ਦਾ ਚਮਚਾ ਲੈਣਾ ਵਾ। ਪਲਾਸਟਿਕ ਦਾ ਚਮਚਾ ਦੇਖੋ ਜੀ ਬਿਲਕੁਲ ਸਖਤ ਹੁੰਦਾ ਵਾ, ਇਸ ਕਰਕੇ ਆਪਣਾ ਇਹ ਦੋ ਮਿੰਟ ਦੇ ਵਿੱਚ ਹੀ ਦੁੱਧ ਦੀ ਮਲਾਈ ਤੋਂ ਮੱਖਣ ਬਣ ਕੇ ਤਿਆਰ ਹੋ ਜਾਣਾ। ਮਲਾਈ ਦੇਖੋ ਜੀ ਆਪਣੀ ਬਿਲਕੁਲ ਹੋ ਗਈ ਗਾੜ੍ਹੀ, ਦੇਖ ਸਕਦੇ ਹੋ ਨਾ ਤੁਸੀਂ। ਤੇ ਬਸ ਇੱਕ ਮਿੰਟ ਇਹਨੂੰ ਹੋਰ ਲੱਗੂਗਾ ਤੇ ਫਿਰ ਆਪਣੀ ਇਹ ਮੱਖਣੀ ਬਣ ਕੇ ਤਿਆਰ ਹੋ ਜਾਏਗਾ।
ਦੇਖੋ ਜੀ, ਜਿਉਂ-ਜਿਉਂ ਬਣਦੀ ਹੈ ਤੇ ਜਿਉਂ ਉਸ ਤਰੀਕੇ ਨਾਲ ਦੇਖੋ ਜੀ ਆਪਣਾ ਇਹ ਪਹਿਲਾਂ ਥੋੜ੍ਹੀ ਜਿਹੀ ਘੱਟ ਸੀਗੀ ਤੇ ਇਸ ਤਰੀਕੇ ਨਾਲ ਥੋੜ੍ਹੀ ਜਿਹੀ ਹੁਣ ਇਹ ਵੱਧ ਚੱਲੀ।
ਲਓ ਜੀ, ਆਪਣੀ ਮੱਖਣੀ ਬਣ ਕੇ ਬਿਲਕੁਲ ਹੋ ਗਈ ਤਿਆਰ। ਪਹਿਲਾਂ ਥੋੜ੍ਹਾ ਜਿਹਾ ਦੋ ਕੁ ਮਿੰਟ ਪਹਿਲਾਂ ਜਿਹੜੀ ਸੀਗੀ ਇਹਦੀ ਚੰਗੀ ਤਰ੍ਹਾਂ ਇੱਕ ਕਿਸਮ ਦੀ ਵਿਪ ਕਰੀਮ ਬਣ ਗਈ ਸੀਗੀ ਤੇ ਹੁਣ ਦੇਖੋ ਜੀ ਐਨ ਪ੍ਰੋਪਰ ਇਹਦੀ ਇਹਦੀ ਮੱਖਣੀ ਬਣ ਕੇ ਤਿਆਰ ਹੋ ਗਈ, ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ।
ਤੁਸੀਂ ਦੇਖੋ ਜੀ ਚਮਚੇ ਨਾਲ ਵੀ ਮੱਖਣੀ ਨੂੰ ਤਿਆਰ ਕਰ ਸਕਦੇ ਹੋ ਦੁੱਧ ਦੀ ਮਲਾਈ ਤੋਂ, ਤੇ ਤੁਸੀਂ ਇੱਕ ਗ੍ਰਾਈਂਡਰ ਵੀ ਲੈ ਸਕਦੇ ਹੋ। ਦੇਖੋ, ਬਿਨਾਂ ਬਿਜਲੀ ਤੇ ਬਿਨਾਂ ਮਧਾਣੀ, ਬਿਨਾਂ ਪਾਣੀ ਤੋਂ ਆਪਾਂ ਨੇ ਮੱਖਣ ਬਣਾ ਕੇ ਤੁਹਾਨੂੰ ਤਿਆਰ ਕਰਕੇ ਦਿਖਾਇਆ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਦੋ ਮਿੰਟ ਦੇ ਵਿੱਚ ਆਪਣਾ ਦੇਖੋ ਜੀ ਮੱਖਣ ਬਣ ਕੇ ਤਿਆਰ ਹੋ ਗਿਆ। ਠੀਕ ਹੈ ਜੀ, ਨਾ ਤਾਂ ਕੋਈ ਆਪਾਂ ਨੂੰ ਜ਼ਿਆਦਾ ਮਿਹਨਤ ਕਰਨੀ ਪਈ ਆ ਤੇ ਨਾ ਹੀ ਆਪਾਂ ਨੂੰ ਜ਼ਿਆਦਾ ਭਾਂਡੇ ਵਗੈਰਾ ਲਬੇੜਨ ਦੀ ਲੋੜ ਆ, ਤੇ ਆਪਾਂ ਸਿਰਫ ਹੀ ਮਲਾਈ ਤੋਂ ਇਸ ਤਰੀਕੇ ਨਾਲ ਹੀ ਆਪਾਂ ਮੱਖਣ ਤਿਆਰ ਕਰ ਸਕਦੇ ਹਾਂ। ਬਹੁਤ ਵਧੀਆ ਤਰੀਕੇ ਨਾਲ ਦੇਖੋ ਜੀ ਆਪਣਾ ਪ੍ਰੋਪਰ ਮੱਖਣ ਬਣ ਕੇ ਤਿਆਰ ਹੋਇਆ ਵਾ, ਦੇਖ ਸਕਦੇ ਹੋ ਤੁਸੀਂ।
ਮੱਖਣੀ ਬਣਾਉਣ ਦਾ ਬਹੁਤ ਹੀ ਵਧੀਆ ਤਰੀਕਾ ਸੀਗਾ ਦੇਖੋ ਜੀ। ਤੇ ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਆ। ਜੇ ਚੈਨਲ ਨੂੰ ਤੁਸੀਂ ਪਹਿਲੀ ਵਾਰੀ ਦੇਖ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਇਹ ਆਪਾਂ ਦੁੱਧ ਨੂੰ ਵੇਸਟ ਨਹੀਂ ਕਰਾਂਗੇ, ਇਹਦਾ ਆਪਾਂ ਤੁਹਾਨੂੰ ਦੱਸਦੇ ਹਾਂ ਕੀ ਕਰਾਂਗੇ।
ਦੇਖੋ ਜੀ, ਜਿਹੜਾ ਹੁਣ ਆਪਣੇ ਇਹ ਬਚਿਆ ਹੋਇਆ ਦੁੱਧ ਹੈ ਨਾ, ਇਹਨੂੰ ਆਪਾਂ ਵੇਸਟ ਨਹੀਂ ਕਰਾਂਗੇ। ਇਹਨੂੰ ਆਪਾਂ ਗਰਮ ਰੱਖ ਦਾਂਗੇ ਗੈਸ ਦੇ ਉੱਤੇ, ਤੇ ਇਹਦੇ ਵਿੱਚ ਤੁਸੀਂ ਨਿੰਬੂ ਦਾ ਸੱਤ ਵਗੈਰਾ ਪਾ ਕੇ ਜਾਂ ਨਿੰਬੂ ਵੀ ਪਾ ਸਕਦੇ ਹੋ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਦਹੀਂ ਪਾ ਕੇ ਇਹਨੂੰ ਦੁੱਧ ਨੂੰ ਫਟਾ ਕੇ ਤੇ ਇਹਦਾ ਪਨੀਰ ਵੀ ਬਣਾ ਸਕਦੇ ਹੋ। ਠੀਕ ਆ ਜੀ, ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਇਹ ਪਨੀਰ ਬਣ ਕੇ ਤਿਆਰ ਹੋ ਜਾਣਾ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਨਾ, ਆਪਣਾ ਇਹ ਮੱਖਣ ਵੀ ਬਣ ਕੇ ਦੁੱਗਣਾ ਤਿਆਰ ਹੋਇਆ। ਠੀਕ ਆ ਜੀ, ਬਹੁਤ ਹੀ ਵਧੀਆ ਤਰੀਕੇ ਨਾਲ। ਲਓ ਜੀ, ਆਪਣੀ ਇਹ ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਗਈ। ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਤਿਆਰ ਕਰਕੇ ਦਿਖਾਈ ਆ, ਤੇ ਉਹ ਵੀ ਸਿਰਫ ਆਪਾਂ ਨੇ ਦੋ ਮਿੰਟ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਚੈਨਲ ਨੂੰ, ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਠੀਕ ਹੈ ਜੀ, ਚਲੋ ਆਪਾਂ ਜੀ ਮਿਲਦੇ ਹਾਂ ਹੁਣ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।